ਸੰਤ ਮਿਲੇ ਮੈਨੂੰ, ਸੰਤ ਮਿਲੇ, ਸੰਤ ਮਿਲੇ ਕੋਈ ਸੰਤ ਮਿਲੇ, ਸੰਤ ਮਿਲੇ ਕੋਈ ਸੰਤ ਮਿਲੇ। ਸੰਤ ਮਿਲੇ ਕੋਈ ਸੰਤ ਮਿਲੇ ਮੈਨੂੰ, ਸੰਤ ਮਿਲੇ ਕੋਈ ਸੰਤ ਮਿਲੇ। ਮਿਲਨੈ ਕੋ ਪ੍ਰੀਤ ਮਨ ਲਾਗੀ। ਪ੍ਰਭ ਮਿਲਵੈ ਕੋ ਪ੍ਰੀਤ ਮਨ ਲਾਗੀ। ਪਾਏ ਲਗੋ ਮੋਹਿ ਕਰੂੰ ਬੇਨੰਤੀ। ਪਾਏ ਲਗੋ ਮੋਹਿ ਕਰੂੰ ਬੇਨਤੀ। ਕੋ ਸੰਤ ਮਿਲੈ ਵਡ ਭਾਗੀ। ਮਨ ਅਰਪਉ, ਮਨ ਅਰਪਉ ਮਨ ਰਾਖੋ ਆਗੇ। ਮਨ ਕੀ ਮਤ ਮੋਹਿ ਸਗਲ ਤਿਆਗੀ। ਜੋ ਹਰ ਪ੍ਰਭ ਕੀ ਕਥਾ ਸੁਨਾਵੇ, ਜੋ ਹਰ ਪ੍ਰਭ ਕੀ ਕਥਾ ਸੁਨਾਵੇ, ਅਨਦਿਨ ਫਿਰਉ ਤਿਸ ਪਿਛੈ ਵੈਰਾਗੀ। ਪੁਰਬ ਕਰਮ ਅੰਤਰ ਜਬ ਪ੍ਰਗਟੇ, ਭੇਟਿਓ ਪੁਰਖ ਰੰਕ ਵੈਰਾਗੀ। ਮਿਟਿਓ ਅੰਧੇਰ ਮਿਲਤ ਹਰ ਨਾਮ, ਜਨਮ ਜਨਮ ਕੀ ਮਿਲ ਜੇ ਤਾਂ ਮਸਤਕ ਲਾਵਾਂ ਜੀ ਇੱਕ ਤਲੀ ਖਾਕ ਦੀ। ਮਿਲ ਜੇ ਤਾਂ ਮਸਤਕ ਲਾਵਾਂ ਜੀ ਇੱਕ ਤਲੀ ਖਾਕ ਦੀ।
ਮਿਲ ਜੇ ਤਾਂ ਮਸਤਕ ਲਾਵਾਂ, ਮਿਲ ਜੇ ਤਾਂ ਮਸਤਕ ਲਾਵਾਂ, ਮਿਲ ਜੇ ਤਾਂ ਮਸਤਕ ਲਾਵਾਂ ਜੀ ਮੈਂ, ਮਿਲ ਜੇ ਤਾਂ ਮਸਤਕ ਲਾਵਾਂ। ਮਿਲ ਜੇ ਤਾਂ ਮਸਤਕ ਲਾਵਾਂ ਇੱਕ ਤਲੀ ਖਾਕ ਦੀ, ਮਿਲ ਜੇ ਤਾਂ ਮਸਤਕ ਲਾਵਾਂ ਜੀ ਇੱਕ ਤਲੀ ਖਾਕ ਦੀ।
ਬੋਲੋ ਸਤਨਾਮ ਸ਼੍ਰੀ। ਚੌਥੇ ਦਿਨ ਦੀ ਪ੍ਰਭਾਤ ਫੇਰੀ ਸਤਿਕਾਰਯੋਗ ਸਰਦਾਰ ਤੇਜਾ ਸਿੰਘ ਜੀ, ਸਤਿਕਾਰਯੋਗ ਵੀਰ ਅਮਰਜੀਤ ਸਿੰਘ ਜੀ, ਉਹਨਾਂ ਦੇ ਸੁਪੁੱਤਰ ਕਾਕਾ ਹਰਮਨ ਸਿੰਘ ਜੀ, ਸਾਰੇ ਹੀ ਪਰਿਵਾਰ ਨੇ ਸੱਚੇ ਪਾਤਸ਼ਾਹ ਆਪ ਜੀਆਂ ਦੀ ਸੰਗਤ ਦੇ ਗੁਰੂ ਦੇ ਚਰਨ ਪਰਸੇ ਹਨ। ਕਿਰਪਾ ਹੋਈ ਹੈ, ਬਖਸ਼ਿਸ਼ ਹੋਈ ਹੈ, ਨਜ਼ਰ ਹੋਈ ਹੈ। ਧੰਨ ਸੋ ਵੇਲਾ ਘੜੀ ਧੰਨ, ਧੰਨ ਮੂਰਤ ਪਲਸ਼ਾ, ਧੰਨ ਸੋ ਦਿਨ ਸੰਜੋਗੜਾ। ਜਿਹਦਾ ਵਾਹਿਗੁਰੂ ਨਾਲ ਪਿਆਰ ਬਣ ਜਾਵੇ, ਵਾਹਿਗੁਰੂ ਨਾਲ ਸ਼ਰਧਾ ਬਣ ਜਾਵੇ, ਉਹਦਾ ਦਿਨ ਭਾਗਾਂ ਭਰਿਆ ਹੁੰਦਾ ਹੈ। ਬੋਲੋ ਸਤਨਾਮ ਸ਼੍ਰੀ
ਵਾਹਿਗੁਰੂ ਜੀ।
ਸੁਖ ਸੁਖ ਸਤਿਗੁਰ ਸ਼ਰਣੀ, ਜੇ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇ। ਗੁਰੂ ਨੌਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਵੀ ਜੇ ਤੂੰ ਸੁੱਖ ਚਾਹੁੰਦਾ ਹੈ, ਉਸ ਪਰਮਾਤਮਾ ਦੇ ਨਾਮ ਦੀ ਪ੍ਰਾਪਤੀ ਚਾਹੁੰਦਾ ਹੈ, ਇੱਕ ਸੰਤਾਂ ਦੇ ਪਾਸ, ਗੁਰੂ ਦੇ ਪਿਆਰਿਆਂ ਦੇ ਪਾਸੋਂ ਪ੍ਰਾਪਤ ਹੁੰਦੀ ਹੈ। ਬੋਲੋ ਸਤਨਾਮ ਸ਼੍ਰੀ ਆ ਭਾਈ ਸਿੱਖ ਪੱਪੂ ਜੀ ਆ, ਸਾਰੇ ਪਿਆਰੇ ਕੀਰਤਨ ਕਰਦੇ ਨੇ।
ਵਾਹਿਗੁਰੂ ਜੀ।
ਸੰਤ ਮਹਾਰਾਜ ਸੰਤ ਬਾਬਾ ਲੋਪੋ ਸਾਹਿਬ ਵਾਲੇ ਬਾਬਾ ਦਰਬਾਰੀ ਦਾਸ ਜੀ, ਉਹਨਾਂ ਦਾ ਚਰਨਾਂ ਦਾ ਧਿਆਨ ਧਰ ਕੇ ਬੋਲੋ ਸਤਨਾਮ ਸ਼੍ਰੀ ਉਹਨਾਂ ਦੀ ਬਖਸ਼ਿਸ਼ ਹੈ, ਨਜ਼ਰ ਹੈ।
ਵਾਹਿਗੁਰੂ ਜੀ।
ਸਾਧੂ ਲੋਕ ਨੇ, ਪਰਮੇਸ਼ਰ ਦੇ ਪਿਆਰੇ ਨੇ, ਛੇਵੇਂ ਪਾਤਸ਼ਾਹ ਤੋਂ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ ਹੋਈਆਂ। ਗੱਜ ਕੇ ਬੋਲੋ ਸਤਨਾਮ ਸ਼੍ਰੀ
ਵਾਹਿਗੁਰੂ।
ਸਭ ਰੂਹਾਂ ਉਹੀ ਨੇ। ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਤੋਂ ਲੈ ਕਰਕੇ ਕਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਰਿਵਾਰ ਕਿਵੇਂ ਆਪਣੇ ਪੰਥ ਦੀ ਸੇਵਾ ਕਰ ਰਿਹਾ ਹੈ, ਸਿੱਖਾਂ ਨੂੰ, ਗੁਰੂ ਦੇ ਪਿਆਰਿਆਂ ਨੂੰ ਆਪਣੇ ਲੜ ਲਾ ਰਹੇ ਨੇ, ਉਹਦੇ ਵਿੱਚ ਰੱਬ ਦੇ ਪਿਆਰੇ ਵੀ ਪ੍ਰਗਟ ਹੋ ਰਹੇ ਨੇ। ਬੋਲੋ ਸਤਨਾਮ ਸ਼੍ਰੀ ਬਾਬਾ ਸਾਹਿਬ ਸਿੰਘ ਬੇਦੀ ਵਰਗੇ ਮਹਾਂਪੁਰਸ਼ ਵੀ ਆਏ।
ਵਾਹਿਗੁਰੂ।
ਕੈਸੀਆਂ ਕੈਸੀਆਂ ਰੂਹਾਂ ਸੰਤ ਮਹਾਰਾਜ ਰਾੜਾ ਸਾਹਿਬ ਵਾਲੇ, ਸੰਤ ਮਹਾਰਾਜ ਸਿਹੌੜਾ ਸਾਹਿਬ ਵਾਲੇ ਆਏ।
ਕਿਉਂ? ਇਹ ਉਹ ਫਕੀਰਾਂ ਦੀ ਗੱਲ ਹੈ। ਸ੍ਰੀ ਹਜ਼ੂਰ ਬਾਬਾ ਜੀ ਬਾਬਾ ਸਾਹਿਬ ਸਿੰਘ ਮਹਾਰਾਜ, ਜਿਨ੍ਹਾਂ ਦਾ ਨਗਰ ਦੇ ਵਿੱਚ ਆਪਾਂ ਆਨੰਦ ਮਾਣ ਰਹੇ ਹਾਂ। ਆਪਣੇ ਨਗਰ ਆਪਣੇ ਭਾਗ ਵੱਡੇ ਨੇ, ਜਿੱਥੇ ਗੁਰੂ ਨਾਨਕ ਦੀ ਕੁੱਲ ਵਸ ਰਹੀ ਹੈ। ਸਾਰੀ ਸੰਗਤ ਬਾਬਾ ਸਾਹਿਬ ਸਿੰਘ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਬੋਲੋ ਸਤਨਾਮ ਸ਼੍ਰੀ ਬਾਬਾ ਸਾਹਿਬ ਸਿੰਘ ਮਹਾਰਾਜ ਦੇ ਦਰ ਤੇ ਤਾਂ ਜਿਹੜਾ ਵੀ ਅਰਦਾਸ ਕਰ ਗਿਆ ਨਾ, ਸੱਚੇ ਮਨ ਨਾਲ, ਸ਼ਰਧਾ ਨਾਲ, ਉਹਦੇ ਕਾਰਜ ਬਾਬਾ ਸਾਹਿਬ ਸਿੰਘ ਮਹਾਰਾਜ ਇਉਂ ਪੂਰੇ ਕਰ ਦਿੰਦੇ ਨੇ। ਸੰਤ ਮਹਾਰਾਜ ਇੱਕ ਧਾਰਨਾ ਪੜ੍ਹਦੇ ਹੁੰਦੇ, ਉਹ ਧਾਰਨਾ ਦੇ ਰੂਪ ਵਿੱਚ ਆਪ ਸਮਝ ਲਿਓ। ਪਰਬਤ ਵੀ ਡਿੱਗਦੇ ਦੇਖੇ ਨੇ, ਪਰਬਤ ਵੀ ਡਿੱਗਦੇ ਦੇਖੇ ਨੇ। ਗੁਰੂ ਨਾਨਕ ਨਹੀਂ ਡੋਲਿਆ, ਗੁਰੂ ਨਾਨਕ ਨਹੀਂ ਡੋਲਿਆ, ਗੁਰੂ ਓਏ ਰਿਸ਼ੀ ਨਹੀਂ ਡੋਲਿਆ, ਇਹ ਰਿਸ਼ੀ ਨਹੀਂ ਡੋਲਿਆ, ਇਹ ਰਿਸ਼ੀ ਨਹੀਂ ਡੋਲਿਆ, ਇਹ ਰਿਸ਼ੀ ਨਹੀਂ ਡੋਲਿਆ। ਮੈਂ ਪਰਬਤ ਡਿੱਗਦੇ ਵੇਖੇ ਨੇ, ਮੈਂ ਪਰਬਤ ਡਿੱਗਦੇ ਦੇਖ ਲਏ। ਦੇਖੋ ਪਾਣੀ ਦੇ ਪਿਆਸ ਬਦਲੀ ਮਰਦਾਨਾ ਕਹਿੰਦਾ ਮਹਾਰਾਜ ਮੈਨੂੰ ਪਿਆਸ ਲੱਗੀ ਹੋਈ ਹੈ। ਮਹਾਰਾਜ ਕਹਿੰਦੇ ਜਾਓ, ਪਾਣੀ ਦਾ ਚਸ਼ਮਾ ਉੱਤੇ ਹੈ, ਛਕਿਆ ਜਲ ਜਾਂਦਾ। ਮਹਾਰਾਜ ਟਿਚਰਾਂ ਤਾਂ ਨਹੀਂ, ਮਜ਼ਾਕ ਤਾਂ ਨਹੀਂ ਕਰਦੇ? ਨਹੀਂ, ਉੱਤੇ ਜਾ, ਪਾਣੀ ਦਾ ਚਸ਼ਮਾ ਹੈ, ਫਕੀਰਾਂ ਤੋਂ ਮੰਗ ਲਵੀਂ ਪਾਣੀ। ਉੱਥੇ ਜਗ੍ਹਾ ਤੇ ਫਕੀਰ ਵਲੀ ਕੰਧਾਰੀ ਰਹਿੰਦਾ ਹੈ। ਬੋਲੋ ਸਤਨਾਮ ਸ਼੍ਰੀ ਵਾਹਿਗੁਰੂ। ਪਿਆਸ ਬੁਝਾ ਦੇ ਫਕੀਰਾ, ਕਿੱਥੋਂ ਆਇਆ? ਕਹਿੰਦਾ ਮੈਂ ਗੁਰੂ ਨਾਨਕ ਦਾ ਸਿੱਖ ਹਾਂ। ਜਦ ਇੰਨੀ ਗੱਲ ਕਹੀ ਅੱਗ ਬਬੂਲਾ ਹੋ ਗਿਆ ਵੀ ਮੇਰੇ ਤੋਂ ਉੱਚਾ ਵੀ ਕੋਈ ਇੱਥੇ ਪੀਰ ਆ ਗਿਆ, ਕੋਈ ਜਲ ਨਹੀਂ ਮਿਲਣਾ, ਕੋਈ ਪਾਣੀ ਨਹੀਂ ਮਿਲਣਾ। ਬੇਨਤੀ ਕੀਤੀ ਪਾਤਸ਼ਾਹ ਕੋਈ ਜਲ ਨਹੀਂ ਮਿਲਿਆ, ਜਾ ਫੇਰ ਜਾ। ਤਿੰਨ ਵਾਰ ਭੇਜਿਆ, ਤਿੰਨੇ ਵਾਰ ਜਵਾਬ ਦਿੱਤਾ। ਕਹਿੰਦੇ ਆ ਜਾ, ਬਹਿ ਜਾ ਭਾਈ। ਬੋਲ ਮਰਦਾਨਿਆ ਸਤ ਕਰਤਾਰ, ਸਤ ਕਰਤਾਰ ਦਾ ਆਵਾਜ਼ਾ ਦਿੱਤਾ ਤਾਂ ਪਿਆਰਿਓ, ਉੱਥੋਂ ਪਾਣੀ ਦਾ ਚਸ਼ਮਾ ਗੁਰੂ ਨਾਨਕ ਦੇ ਚਰਨਾਂ 'ਚੋਂ ਫੁੱਟ ਪਿਆ। ਗੱਜ ਕੇ ਆਖੋ ਸਤਨਾਮ ਸ੍ਰੀ
ਵਾਹਿਗੁਰੂ ਜੀ।
ਕਹਿੰਦੇ ਜਾ ਮਰਦਾਨਿਆ, ਛਕ ਲੈ ਜਿੰਨਾ ਜਲ ਛਕਣਾ ਹੈ। ਉੱਤੋਂ ਬਲੀ ਕੰਧਾਰੀ ਦੇਖਦਾ ਹੈ ਤਾਂ ਕੋਈ ਉੱਚਾ ਪੀਰ ਮੇਰੇ ਤੋਂ ਵੀ ਵੱਡਾ ਆ ਗਿਆ ਹੈ। ਗੁੱਸੇ ਦੇ ਵਿੱਚ ਆ ਕੇ ਉੱਤੋਂ ਪੱਥਰ ਰੋੜ ਦਿੰਦਾ ਹੈ। ਬੋਲੋ ਸਤਨਾਮ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪੰਜਾ ਲਾਇਆ, ਉਹ ਪੱਥਰਾਂ ਦਾ ਵੀ ਮੁੱਲ ਪੈ ਗਿਆ।
ਵਾਹਿਗੁਰੂ।
ਉਹ ਪਰਬਤ ਵੀ ਡਿੱਗਦੇ ਦੇਖ ਲਏ, ਕਈ ਲੋਕ ਐਸੇ ਉਹਨਾਂ ਨਾਲ ਲੱਗਦੇ ਵੀ ਦੇਖ ਲਏ ਜਿਹੜੇ ਉਹਨਾਂ ਨੂੰ ਮਾੜਾ ਬੋਲਣ ਵਾਲੇ ਵੀ। ਕੋਈ ਆਖੇ ਭੂਤਨਾ ਕੋ ਕਹੇ ਬਤਾਲਾ, ਕੋਈ ਆਖੇ ਨਾਨਕ ਵਿਚਾਰਾ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ, ਪਰ ਬਾਬਾ ਨਾਨਕ ਕਹਿੰਦਾ ਮੈਂ ਉਸ ਭਗਵਾਨ ਦੇ ਰਜਾ ਦੇ ਵਿੱਚ ਰਾਜੀ ਹਾਂ। ਕਾਮ ਕ੍ਰੋਧ ਲੋਭ ਮੋਹ ਹੰਕਾਰ ਗੁਰੂ ਨਾਨਕ ਨੇ ਪੈਰਾਂ ਵਿੱਚ ਰੋਲ ਦਿੱਤੇ। ਗੱਜ ਕੇ ਆਖੋ ਸਤਨਾਮ ਸ੍ਰੀ। ਤਾਂ ਹੀ ਸੰਤ ਮਹਾਰਾਜ ਕਹਿੰਦੇ ਨੇ, ਉਹ ਇਹ ਰਿਸ਼ੀ ਨਹੀਂ ਡੋਲਿਆ, ਇਹ ਰਿਸ਼ੀ ਨਹੀਂ ਡੋਲਿਆ, ਇਹ ਰਿਸ਼ੀ ਨਹੀਂ ਡੋਲਿਆ, ਇਹ ਰਿਸ਼ੀ ਨਹੀਂ ਡੋਲਿਆ। ਸਦਾ ਹੀ ਉਸ ਪਰਮਾਤਮਾ ਦੇ ਰੰਗਾਂ ਦੇ ਵਿੱਚ ਬਾਬਾ ਜੀ ਅਡੋਲ ਬੈਠੇ ਰਹੇ। ਬੜੇ ਲੋਕਾਂ ਨੇ ਤਾਨੇ ਮਿਹਣੇ ਵੀ ਕੱਸਣੇ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ, ਕੋਈ ਕਲਯੁਗ ਵਰਗਾ ਮੂਹਰੇ ਪ੍ਰਗਟ ਹੋ ਕੇ ਵੀ ਕਹਿੰਦਾ, ਬਾਬਾ ਆ ਹੀਰੇ ਲਾਲਾਂ ਦੇ ਤੈਨੂੰ ਮੰਦਿਰ ਬਣਾ ਦੂੰਗਾ, ਮੈਂ ਤੈਨੂੰ ਆਹ ਚੀਜ਼ਾਂ ਦੇ ਦੂੰਗਾ, ਮੈਂ ਤੈਨੂੰ ਸੋਹਣੀਆਂ ਸੋਹਣੀਆਂ ਲੜਕੀਆਂ ਦੇ ਦੂੰਗਾ, ਤੂੰ ਮੇਰਾ ਹੋ ਜਾ। ਬੋਲੋ ਸਤਨਾਮ ਸ਼੍ਰੀ। ਪਰ ਬਾਬਾ ਨਾਨਕ ਕਹਿੰਦਾ, ਕਲਯੁਗਾ ਜਾ, ਮੈਂ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਹੋਰ ਕਿਸੇ ਅੱਗੇ ਝੁਕਦਾ ਹੀ ਨਹੀਂ ਹਾਂ। ਬੋਲੋ ਸਤਨਾਮ ਸ਼੍ਰੀ। ਆ ਸਾਰੇ ਪਿਆਰੇ ਜਿੰਨੇ ਰੱਬ ਦੇ ਨੇ ਸਾਰੇ ਕੀਰਤਨ ਕਰਦੇ ਨੇ ਬਾਬਾ ਜੀ ਦੇ ਦਰਬਾਰ ਵਿੱਚ, ਨਿਸ਼ਕਾਮ ਕੀਰਤਨ ਕਰਦੇ ਨੇ। ਕਿਰਪਾ ਹੈ ਇਹਨਾਂ ਤੇ, ਬੱਚਿਆਂ ਤੇ। ਆ ਸਾਡੇ ਸਤਿਕਾਰਯੋਗ ਵੀਰ ਕਾਕਾ ਜੀ, ਆ ਸਾਰੇ ਪੱਪੂ ਜੀ, ਆ ਵੀਰ ਜੀ ਆਪਣੇ ਬੈਠੇ ਨੇ, ਸਾਰੇ ਰਲ ਮਿਲ ਕੇ ਹਰ ਇੱਕ ਸਾਲ ਸਾਥ ਨਿਭਾਉਂਦੇ ਨੇ। ਭਾਈ ਭਿੰਦਾ ਜੀ, ਸਾਡੇ ਚਾਨਾ ਜੀ, ਹੋਰ ਬੇਅੰਤ ਵੀਰ ਅਮਰਜੀਤ ਸਿੰਘ ਜੀ, ਸਾਰੇ ਰਲ ਮਿਲ ਕੇ ਸੰਗਤਾਂ ਦੀ ਸੇਵਾ, ਸੰਗਤਾਂ ਦੇ ਨਾਲ ਰਲ ਮਿਲ ਕੇ ਉਸ ਭਗਵਾਨ ਦਾ ਹਰੀ ਜਸ ਕਰਦੇ ਨੇ। ਇਹ ਵੀ ਵੱਡੇ ਕਰਮਾਂ ਦੀ ਨਿਸ਼ਾਨੀ ਹੈ ਜੋ ਆਪਾਂ ਸਾਰੇ ਰਲ ਮਿਲ ਕੇ 2-4 ਮਿੰਟ ਉਸ ਭਗਵਾਨ ਦੇ ਨਾਲ ਜੁੜ ਜਾਈਏ, ਇਸ ਤੋਂ ਵੱਡੇ ਭਾਗ ਆਪਣੇ ਹੋ ਹੀ ਨਹੀਂ ਸਕਦੇ। ਬੋਲੋ ਸਤਨਾਮ ਸ੍ਰੀ ਮਹਾਰਾਜ। ਕਹਿੰਦੇ ਕਬੀਰ ਏਕ ਘਰੀ ਆਧੀ ਘਰੀ ਆਧੀ ਹੂੰ ਪੁਨ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੋ ਸੋ ਲਾਭ। ਮਹਾਂਪੁਰਸ਼ ਇਹੀ ਉਪਦੇਸ਼ ਆਪਾਂ ਨੂੰ ਦਿੰਦੇ ਨੇ ਸੰਗਤੇ ਵੀ ਉਸ ਭਗਵਾਨ ਦਾ ਸਿਮਰਨ ਕਰੋ, ਭਜਨ ਕਰੋ, ਤੁਹਾਡੇ ਕਾਰਜ ਵਾਹਿਗੁਰੂ ਆਪ ਪੂਰੇ ਕਰ ਦੇਵੇਗਾ। ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਦਾਲ ਸੀਧਾ ਮੰਗੋ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਓ। ਪਨੀਆ ਸਾਧਨ ਨੀਕਾ, ਅਨਾਜ ਮੰਗੋ ਸਤ ਸੀਕਾ, ਗਊ ਭੈਸ ਮੰਗੋ ਲਾਵੇਰੀ, ਇਕ ਤਾਜਨ ਤੁਰੀ ਚੰਗੇਰੀ। ਵਾਹਿਗੁਰੂ ਘਰ ਕੀ ਗੇਹਨ ਚੰਗੀ, ਜਨ ਧੰਨਾ ਲੇਵੈ ਮੰਗੀ। ਇਹ ਭਗਤ ਧੰਨੇ ਨੇ ਰੱਬ ਅੱਗੇ ਅਰਦਾਸ ਕੀਤੀ ਸੀ, ਮਹਾਰਾਜ ਕਿਰਪਾ ਕਰ, ਜੇ ਮੇਰੇ ਤੇ ਤਰੁੱਠਿਆ ਹੈ, ਮੈਨੂੰ ਇਹ ਸਾਰੀਆਂ ਵਸਤੂਆਂ ਮੇਰੀ ਝੋਲੀ ਵਿੱਚ ਪਾ ਦੇ, ਮੈਂ ਗ੍ਰਹਿਸਤ ਤੇ ਰਹਿ ਕੇ ਵੀ ਤੇਰਾ ਨਾਮ ਜਪੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕਵਿਤਾ ਆਪਾਂ ਭਾਈ ਸਾਹਿਬ ਤੋਂ ਸਰਵਣ ਕਰਾਂਗੇ, ਫਿਰ ਚਾਹ ਪਾਣੀ ਦਾ ਲੰਗਰ ਛਕ ਕੇ ਅੱਗੇ ਚਾਲੇ ਪਾਵਾਂਗੇ।
ਮੇਰੇ ਪਿਆਰੇ ਨੂੰ ਮੇਰਾ ਪੈਗਾਮ ਕਹਿ ਦੀਂ, ਮੇਰੇ ਵੱਲੀਓਂ ਹੁਸਨ ਦੇ ਬਾਦਸ਼ਾਹ ਨੂੰ ਹੱਥ ਬੰਨ੍ਹ ਕੇ ਦੁਆ ਸਲਾਮ ਕਹਿ ਦੀਂ। ਨੂਰੀ ਮਹਿਫਲਾਂ ਵਾਲਿਆਂ ਦੀ ਯਾਦ ਅੰਦਰ ਪਿਆ ਤੜਫਦਾ ਤੇਰਾ ਗੁਲਾਮ ਕਹਿ ਦੀਂ। ਕਦੋਂ ਹੋਣਗੇ ਦਰਸ਼ਨ ਦਰਬਾਰ ਸਿੰਘਾ, ਲੈਂਦਾ ਹਰ ਵੇਲੇ ਤੇਰਾ ਨਾਮ ਕਹਿ ਦੀਂ, ਲੈਂਦਾ ਹਰ ਵੇਲੇ ਤੇਰਾ ਨਾਮ ਕਹਿ ਦੀਂ।
ਸ਼ੀਨ ਸੋਹਣਿਆ ਦੇ ਦੇ ਤਸਵੀਰ ਤੇਰੀ, ਤੇਰਾ ਵਸਿਆ ਨਾਮ ਜ਼ਬਾਨ ਉੱਤੇ। ਮਰ ਮਰ ਕੇ ਮੱਲਿਆ ਦਰ ਤੇਰਾ, ਤੇਰੇ ਜਿਹਾ ਨਾ ਡਿਠਾ ਜਹਾਨ ਉੱਤੇ। ਜਿਸ ਦਰ ਤੋਂ ਖਾਕ ਸੇ ਪਾਕ ਹੋਏ, ਸਾਨੂੰ ਮਾਣ ਹੈ ਤੇਰੀ ਸ਼ਾਨ ਉੱਤੇ। ਹੋਈਆਂ ਮੰਜ਼ਲਾਂ ਤੈਅ ਦਰਬਾਰ ਸਿੰਘਾ, ਜਦੋਂ ਚੱਲ ਪਏ ਤੇਰੇ ਫਰਮਾਨ ਉੱਤੇ, ਜਦੋਂ ਚੱਲ ਪਏ ਤੇਰੇ ਫਰਮਾਨ ਉੱਤੇ।
ਕੋਈ ਲੋੜ ਹੋਰ ਨਹੀਂ ਸੀ,
ਤੇਰਾ ਦੀਦਾਰ ਹੋ ਜਾਤਾ।
ਕੋਈ ਲੋੜ ਹੋਰ ਨਹੀਂ ਸੀ, ਤੇਰਾ ਦੀਦਾਰ ਹੋ ਜਾਤਾ। ਕੋਈ ਲੋੜ ਹੋਰ ਨਹੀਂ ਸੀ, ਤੇਰਾ ਦੀਦਾਰ ਹੋ ਜਾਤਾ। ਕੋਈ ਲੋੜ ਹੋਰ ਨਹੀਂ ਸੀ, ਤੇਰਾ
ਤੇਰਾ ਧਿਆਨ ਧਰੀ ਬੈਠੇ, ਤੇਰਾ ਧਿਆਨ ਧਰੀ ਬੈਠੇ। ਕਿਸ ਠੌਰ ਹਰੀ ਬੈਠੇ, ਕਿਸ ਠੌਰ ਹਰੀ ਬੈਠੇ। ਤੇਰੀ ਨਜ਼ਰ ਮੇਰੀ ਨਾ ਬੇੜਾ ਪਾਰ ਹੋ ਜਾਤਾ। ਤੇਰੀ ਨਜ਼ਰ ਮੇਰੀ ਨਾ ਬੇੜਾ ਪਾਰ ਹੋ ਜਾਤਾ। ਕੋਈ ਲੋੜ ਹੋਰ ਨਹੀਂ ਸੀ, ਤੇਰਾ ਦੀਦਾਰ ਹੋ ਜਾਤਾ। ਕੋਈ ਲੋੜ ਹੋਰ ਨਹੀਂ ਸੀ, ਤੇਰਾ ਦੀਦਾਰ ਹੋ ਜਾਤਾ। ਲੱਖ ਪਾਪੀ ਤਾਰੇ ਨੀ, ਲੱਖ ਪਾਪੀ ਤਾਰੇ ਨੀ। ਕਦੀ ਖੜੇ ਕਿਨਾਰੇ ਨੀ, ਕਦੀ ਖੜੇ ਕਿਨਾਰੇ ਨੀ। ਕੋਈ ਬਦਲ ਜਰਤ ਵਾਲਾ ਕੌਲ ਇਕਰਾਰ ਹੋ ਜਾਤਾ। ਕੋਈ ਬਦਲ ਜਰਤ ਵਾਲਾ ਕੌਲ ਇਕਰਾਰ ਹੋ ਜਾਤਾ। ਕੋਈ ਲੋੜ ਹੋਰ ਨਹੀਂ ਸੀ, ਤੇਰਾ ਦੀਦਾਰ ਹੋ ਜਾਤਾ। ਕੋਈ ਲੋੜ ਹੋਰ ਨਹੀਂ ਸੀ, ਤੇਰਾ ਦੀਦਾਰ ਹੋ ਜਾਤਾ। ਕਿਆ ਸਮਾਨੇ ਲੋਚੜੀਆਂ, ਕਿਆ ਸਮਾਨੇ ਲੋਚੜੀਆਂ।
ਨਹੀਂ ਕੁਝ ਹੋਰ ਸੋਚ ਲਿਆ, ਕਿਤੇ ਮੁੜ ਕੇ ਮਿਲਣੇ ਦਾ ਕੌਲ ਇਕਰਾਰ ਹੋ ਜਾਤਾ। ਮੁੜ ਕੇ ਮਿਲਣੇ ਦਾ ਕੌਲ ਇਕਰਾਰ ਹੋ ਜਾਤਾ। ਕੋਈ ਲੋੜ ਹੋਰ ਨਹੀਂ ਸੀ, ਤੇਰਾ ਦੀਦਾਰ ਹੋ ਜਾਤਾ। ਕੋਈ ਲੋੜ ਹੋਰ ਨਹੀਂ ਸੀ, ਤੇਰਾ ਦੀਦਾਰ ਹੋ ਜਾਤਾ। ਇਹ ਹੋ ਅਰਦਾਸ ਹਮਾਰੀ, ਇਹ ਹੋ ਅਰਦਾਸ ਹਮਾਰੀ। ਕਰਨੀ ਜੋ ਖੈਰ ਹਮਾਰੀ, ਕਰਨੀ ਜੋ ਖੈਰ ਹਮਾਰੀ। ਦਰਸ਼ਨ ਦਰਬਾਰ ਤੇਰਾ ਜੇ ਇੱਕ ਵਾਰ ਹੋ ਜਾਤਾ। ਦਰਸ਼ਨ ਦਰਬਾਰ ਤੇਰਾ ਜੇ ਇੱਕ ਵਾਰ ਹੋ ਜਾਤਾ। ਕੋਈ ਲੋੜ ਹੋਰ ਨਹੀਂ ਸੀ, ਤੇਰਾ ਦੀਦਾਰ ਹੋ ਜਾਤਾ। ਕੋਈ ਲੋੜ ਹੋਰ ਨਹੀਂ ਸੀ, ਤੇਰਾ ਦੀਦਾਰ ਹੋ ਜਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।